ਸਤਿ ਸ੍ਰੀ ਅਕਾਲ ਵੀਰ ਜੀ। ਅੱਜ Sonu Randhawa Dairy Farm ਤੇ ਤੁਹਾਡਾ ਪਹੁੰਚਣ ਤੇ ਦਿਲੋਂ ਧੰਨਵਾਦ ਤੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕੈਮਰਾਮੈਨ ਸਾਹਿਬ, ਅੱਜ ਤੁਹਾਡੇ ਭਰਾ ਦਾ ਪਿੰਡ ਹੈਗਾ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਵੀਰ ਜੀ। ਤੇ ਆਪਣੇ ਭਰਾ ਦੇ Sonu Randhawa Dairy Farm ਇੱਕ ਚੈਨਲ ਚੱਲਦਾ ਜੇ, ਇੱਕ ਆਪਣਾ ਚੱਲਦਾ ਜੇ Sonu Randhawa Dairy Farm ਤੇ ਇੱਕ ਸੋਨੂ ਡੇਅਰੀ ਫਾਰਮ। ਦੋਵਾਂ ਚੈਨਲਾਂ ਨੂੰ ਕਰੋ ਸਬਸਕ੍ਰਾਈਬਰ ਤੇ ਨਾਲ ਲੱਗਾ ਘੰਟੀ ਦਾ ਬਟਨ ਦਬਾਓ ਕਿ ਆਉਣ ਵਾਲੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਜਲਦ ਤੋਂ ਜਲਦ ਪਹੁੰਚ ਸਕੇ। ਵੀਰ ਜੀ, ਇੱਕ ਤੁਹਾਡੇ ਭਰਾ ਦਾ ਡੇਅਰੀ ਫਾਰਮ ਚੱਲਦਾ Sonu Randhawa Dairy Farm ਤੇ ਚੈਨਲ, ਤੇ ਦੂਜਾ ਚੱਲਦਾ ਸੋਨੂ ਡੇਅਰੀ ਫਾਰਮ। ਮਹਾਰਾਜ ਦੀ ਕਿਰਪਾ ਨਾਲ ਦੋ ਚੈਨਲ ਜੇ ਤੁਹਾਡੇ ਭਰਾ ਦੇ। ਤੇ ਵੀਰ ਜੀ, ਝੋਟੀਆਂ ਮਹਾਰਾਜ ਦੀ ਕਿਰਪਾ ਨਾਲ ਪੂਰੇ ਦੁੱਧ ਦੇ ਉੱਤੇ ਆਈਆਂ ਤੇ ਦੋ ਤੁਹਾਨੂੰ ਵਿਖਾਉਣ ਲੱਗੇ ਆ। ਯਾਵਰ ਚੀਜ਼ਾਂ ਆਈਆਂ ਜ਼ਿਆਦਾ ਚੰਗੀਆਂ ਤੇ ਜ਼ਿਆਦਾ ਹੀ ਸ਼ੈਲ ਪੂਰੀਆਂ ਝੋਟੀਆਂ ਟੌਪ ਦੀ। ਵੀਰਾਂ ਦਾ ਡਿਮਾਂਡ ਸੀ ਕਿ ਚੰਗੀ ਚੰਗੀ ਝੋਟੀ ਲਿਆ ਕੇ ਤੇ ਵੀਡੀਓ ਵਿਖਾਓ। ਤੇ ਪਹਿਲਾ ਸੂਆ, ਚਾਰ ਚਾਰ ਦੰਦ, ਕੱਟੀਆਂ ਕੋ ਅਠਾਰਾਂ ਅਠਾਰਾਂ ਕਿਲੋ ਦੁੱਧ, ਮਹਾਰਾਜ ਦੀ ਕਿਰਪਾ ਕੋ ਡਰ ਕੇ ਇਹ ਗੱਲ ਆਨੇ ਆ। ਦੋਨਾਂ ਦੇ ਮਗਰ ਕੱਟੀਆਂ ਜੇ। ਬਾਕੀ ਇੱਕ ਹੋਰ ਗੱਲ ਜੇ ਵੀਰ ਜੀ, ਦੋਵਾਂ ਦੇ ਮਗਰ ਹੀ ਕੱਟੀਆਂ, ਪਰ ਝੋਟੀਆਂ ਤੁਸੀਂ ਆਪ ਅੰਦਾਜ਼ਾ ਲਾ ਕੇ ਦੱਸੋ, ਲੇਵੇ ਥਣ ਲੇਵਾ ਸਿੰਗ ਸ਼ਿੰਗਾਰ ਪਿੱਠ ਪੁੜਾ ਐਟਮਾਈਆਂ। ਚਲੋ ਵੀਰ ਜੀ, ਚਾਲੂ ਕਰੀਏ ਹੁਣ। ਵਾਹਿਗੁਰੂ ਬਾਬਾ ਸ਼ੇਖ ਪੱਤੇ ਵਾਲਿਆ। ਵੇਖੋ ਪਹਿਲੋ ਬਿਊਟੀ, ਬਿਊਟੀ ਵੇਖੋ ਝੋਟੀ ਦੀ, ਤੇ ਆਂਚਲ ਪਿੱਛੇ ਵੇਖਿਓ, ਤੁਰਦੀ ਵੇਖਿਓ ਜਿੱਦਾਂ, ਵੇਖੋ ਤੁਰਦੀ ਵੇਖੋ ਭਾਜੀ, ਝੋਟੀ ਤੁਰਦੀ ਜਾਨ ਕੱਢਦੀ ਗਾਹਕ ਦੀ। ਵੇਖੋ ਲੇਵਾ, ਵੇਖੋ ਥਣ ਲੇਵਾ, ਇਹ ਚੀਜ਼ ਲੇੜੇ ਲਾ ਕੇ ਵਿਖਾ ਲਓ ਕੈਮਰਾਮੈਨ ਸਾਹਿਬ, ਪਿੱਠ ਪੁੜਾ ਲੇਵਾ ਲੇੜੇ ਲਾ ਕੇ ਵਿਖਾ ਲਓ। ਮਹਾਰਾਜ ਦੀ ਕਿਰਪਾ ਦੇ ਨਾਲ ਝੋਟੀ ਜ਼ਿਆਦਾ ਚੰਗੀ ਆ। ਮਹਾਰਾਜ ਦੀ ਕਿਰਪਾ ਦੇ ਨਾਲ ਵੀਰ ਜੀ ਛੁੱਟ ਗਈ, ਫਿਰ ਵਿਖਾਲਦੇ ਆ। ਜ਼ਿਆਦਾ ਚੰਗੀ ਝੋਟੀ ਆ, ਪਿੱਠ ਪੁੜਾ ਲੇਵਾ ਲੂਵਾ ਵਿਖਾਓ ਵੀਰ ਜੀ, ਅੰਦਾਜ਼ਾ ਲਾ ਕੇ ਡਰ ਜਾਂਦੀ ਆ। ਵੇਖੋ ਪਿੱਛੋਂ ਦੀ ਲਿਆਓ ਕੈਮਰਾਮੈਨ ਸਾਹਿਬ, ਕੈਮਰਾ ਪਿੱਛੇ ਲਿਆਓ ਜਰਾ ਮਹੀਂ ਦੇ ਤੇ ਵਿਖਾਓ ਆਂਚਲ ਉਂਚਲ, ਥਣ ਲੇਵਾ ਵਿਖਾ ਲਓ ਵੀ ਇਹੋ ਜਿਹਾ ਲੱਗਦਾ ਥਣ ਲੇਵਾ। ਪਿੱਠ ਪੁੜਾ ਵੇਖੋ ਵੀਰ ਜੀ ਆਪ, ਡੇਢ ਮੀਟਰ ਚੌੜੀ ਝੋਟੀ ਜੇ। ਤੇ ਜੇ ਗੱਲ ਕਰੀਏ ਇਹੋ ਜਿਹਾ ਜੇ ਕੋਈ ਪਸਮਾ ਨਹੀਂ ਲਾਇਆ ਝੋਟੀ ਨੂੰ। ਗਾੜੀਆਂ ਦੀ ਵਿਖਾ ਲਓ, ਥਣ ਦਾ ਸਾਈਜ਼ ਮੁੱਠੀ ਥਣ ਜੇ, ਨਾੜਾ ਨੂੜਾ ਵੇਨਸ ਵੂਨਸ ਵੇਖੋ, ਕੋਈ ਅਜੇ ਬੱਚਾ ਨਹੀਂ ਜੇ ਝੋਟੀ ਨੂੰ ਲਾਇਆ, ਸਿਰਫ ਖਾਲੀ ਵੀਡੀਓ ਟਾਈਮ ਦਾ ਲੇਵਾ ਜਿਆ ਝੋਟੀ ਦਾ ਭਾਜੀ। ਪਿੱਠ ਪੁੜਾ ਵੇਖ ਲਓ, ਅੰਦਾਜ਼ਾ ਲਾ ਲਓ ਭਾਜੀ। ਤੇ ਗੱਲ ਕਰੀਏ ਵੇਖੋ ਲੇਵੇ ਦੀ, ਤੇ ਲੇਵਾ ਬਿੰਦੀਆਂ ਵਾਲਾ ਲੇਵਾ ਜੇ, ਕੱਲਾ ਕੱਲਾ ਟਿਮਕਣੇ ਤੇ ਥਣ ਦੀ ਸਾਈਜ਼ ਮੁੱਠੀ ਥਣ ਲੱਗਾ ਜੇ ਭਾਜੀ। ਵੇਖੋ ਥਣ ਲੇਵਾ ਭਾਜੀ ਚੈੱਕ ਕਰੋ, ਤੂੰ ਟੱਚ ਕਰਨਾ ਲਾਲ ਸੁਰਖ। ਤੇ ਗੱਲ ਸਿੰਗ ਸ਼ਿੰਗਾਰ ਦੀ ਕਰੀਏ, ਤੇ ਵੇਖੋ ਅੱਜ ਹਰਿਆਣੇ ਵਾਲੀਆਂ ਹੀ ਗਾਨੀਆਂ ਪਈਆਂ ਜੇ ਭਾਜੀ। ਐਤਕਾ ਨਵਾਂ ਸੈਂਪਲ ਗਾਨੀਆਂ ਦਾ ਆਇਆ ਜੇ ਕੌਡੀ ਮਾਲਾ, ਵੇਖੋ ਇਹ ਤੁਹਾਨੂੰ ਵਿਖਾਈ ਜੇ। ਬਾਕੀ ਵੀਰ ਜੀ ਹੁਣ ਤੁਹਾਨੂੰ ਪਹਿਲਾ ਸੂਆ, ਇਹ ਝੋਟੀ ਵੀ ਪਹਿਲਾ ਸੂਆ ਵਾ, ਦੁੱਧ ਇਹਦੇ ਕੋਲ ਸੋਹਣਾ ਵਾ। ਵੇਖੋ ਚਾਰ ਦੰਦ ਕੱਟੀ, ਕੂੰਜ ਦਾ ਬੱਚਾ, ਵੇਖੋ ਕੂੰਜ ਦਾ ਬੱਚਾ, ਵੇਖੋ ਆਂਚਲ ਤੇ ਨਾੜਾਂ ਵੇਨਸ, ਨੇੜੇ ਲਾ ਕੇ ਕੈਮਰਾ ਵਿਖਾ ਦਿੰਦੇ ਆ। ਵੇਖੋ ਭਾਜੀ ਥਣ ਲੇਵਾ, ਸ਼ਿੰਗਾਰ ਥਣ ਲੇਵਾ, ਵੇਖੋ ਭਾਜੀ ਲੇਵਾ ਆ ਲੋ। ਤੇ ਗੱਲ ਕਰੀਏ ਵੇਖੋ ਸ਼ਕੀਨੀਆਂ ਤੇ ਮਗਰ ਵੀ ਤਾਜੇ ਬੱਚੇ ਕੱਟੀਆਂ। ਤੇ ਗੱਲ ਕਰੀਏ ਪਿੱਠ ਪੁੜੇ ਦੀ, ਤੇ ਗੱਲ ਕਰੀਏ ਲੇਵੇ ਥਣਾ ਦੀ, ਤੇ ਗੱਲ ਹੁਣ ਪਿਓਰ ਜੈਡ ਬਲੈਕ ਦੀ ਕਰੀਏ। ਵੇਖੋ ਭਾਜੀ, ਹਾ ਹਾ, ਦੇਖੋ ਭਾਜੀ, ਹਾ ਹਾ ਆ ਹਾ ਹਾ ਹਾ। ਵੇਖੋ ਵੀਰ ਜੀ ਥਣ ਲੇਵਾ ਚੈੱਕ ਕਰੋ, ਜ਼ਿਆਦਾ ਚੰਗਾ, ਬਹੁਤ ਜ਼ਿਆਦਾ ਹੀ ਚੰਗੀਆਂ ਝੋਟੀਆਂ ਵੀਰ ਜੀ। ਥਣ ਲੇਵੇ ਛੋਟਾ ਛੋਟਾ, ਬੱਚੇ ਨਹੀਂ ਅਜੇ ਲਾਏ ਵੀਰ ਜੀ। ਪਿੱਠ ਪੁੜੇ ਦਾ ਅੰਦਾਜ਼ਾ ਲਾਓ ਵੀਰ ਜੀ। ਵੇਖ ਲਓ ਭਾਜੀ ਵੱਡੀਆਂ ਝੋਟੀਆਂ ਜੇ ਫੁੱਲ ਫਲੈਟ। ਤੇ ਜੇ ਗੱਲ ਕਰੀਏ ਤੇ ਦੂਜੀ ਝੋਟੀ ਵੀ ਤੁਹਾਨੂੰ ਵਿਖਾ ਦਿੰਦੇ ਆ। ਆਹ ਵੇਖੋ ਡੈਡੀ ਕੌਣ ਆ, ਵੇਖੋ ਵੀਰ ਜੀ ਝੋਟੀਆਂ, ਮਹਾਰਾਜ ਦੀ ਕਿਰਪਾ ਦੇ ਨਾਲ ਭਾਜੀ ਝੋਟੀਆਂ, ਥਣ ਲੇਵੇ, ਸਿੰਗ ਸ਼ਿੰਗਾਰ। ਬਹਿ ਜਾਓ ਅੰਕਲ ਜੀ, ਲੈ ਲਓ ਕੁਰਸੀ ਪੁੱਤ, ਕੁਰਸੀ ਦੇ ਅੰਕਲ ਨੂੰ। ਗੱਲ ਕਰੀਏ ਅਡਰ ਦੀ ਤੇ ਅਡਰ ਉਡਰ ਵੀ ਬਹੁਤ ਚੰਗਾ ਝੋਟੀਆਂ ਦਾ, ਥਣ ਲੇਵਾ ਵੀ ਬਹੁਤ ਚੰਗਾ, ਇਹਦੇ ਵੀ ਕੱਟੀ। ਵੇਖੋ ਭਾਜੀ ਝੋਟੀਆਂ ਨੇੜੇ ਥਣ ਲੇਵੇ ਦੇ ਵਕਾਰ ਵੇਖੋ ਜੀ, ਥਣ ਲੇਵਾ ਚੈੱਕ ਕਰੋ। ਦੇਖੋ ਭਾਜੀ ਤੁਰਦੀ ਦਾ, ਵੇਖੋ ਭਾਜੀ। Sonu Randhawa Dairy Farm, ਪਿੰਡ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ।